ਸਤਿ ਸ਼੍ਰੀ ਅਕਾਲ, RPD 24 ਤੁਸੀਂ ਦੇਖ ਰਹੇ ਹੋ। ਮੈਂ ਸਾਰਿਕਾ ਅਟਵਾਲ ਹਾਜ਼ਰ ਹਾਂ ਪ੍ਰੋਗਰਾਮ ਵਿਚਾਰ ਵਟਾਂਦਰਾ ਲੈ ਕੇ। ਮੇਰੇ ਨਾਲ ਨੇ ਸੀਨੀਅਰ ਪੱਤਰਕਾਰ ਡਾਕਟਰ ਤੇਜਿੰਦਰ Virli ਜੀ। ਸਭ ਤੋਂ ਪਹਿਲਾਂ ਜੀ ਆਇਆਂ ਨੂੰ ਕਰਦੇ ਹਾਂ ਪ੍ਰੋਗਰਾਮ 'ਚ।
ਧੰਨਵਾਦ ਜੀ।
ਬਹੁਤ ਸਾਰੀਆਂ ਵੱਖੋ-ਵੱਖ ਖਬਰਾਂ ਤੇ ਚਰਚਾ ਛਿੜਦੀ ਹੀ ਰਹਿੰਦੀ ਹੈ ਤੇ ਅੱਜ ਅਸੀਂ ਨਿਊਯਾਰਕ ਦੀ ਗੱਲ ਕਰਾਂਗੇ। ਨਿਊਯਾਰਕ ਤੋਂ ਭਾਰਤੀ ਮੂਲ ਦਾ ਨੌਜਵਾਨ, ਜਿਸ ਦਾ ਨਾਮ ਜ਼ੋਹਰਾਨ ਮਮਦਾਨੀ ਹੈ, ਉਸਨੇ ਚੋਣ ਜਿੱਤ ਲਈ ਹੈ, ਉਸਨੇ ਇਹ ਵੱਡੀ ਜਿੱਤ ਪ੍ਰਾਪਤ ਕੀਤੀ ਹੈ। ਤੁਸੀਂ ਇਸ ਜਿੱਤ ਨੂੰ ਕਿਵੇਂ ਦੇਖਦੇ ਹੋ?
ਦੇਖੋ ਜੀ, ਇਹ ਭਾਵੇਂ ਚੋਣ ਨਿਊਯਾਰਕ ਦੇ ਵਿੱਚ ਹੋ ਰਹੀ ਸੀਗੀ, ਪਰ ਦੁਨੀਆ ਭਰ ਦੀਆਂ ਜਿਹੜੀਆਂ ਨਜ਼ਰਾਂ ਨੇ, ਉਹ ਇਸ ਚੋਣ ਤੇ ਟਿਕੀਆਂ ਹੋਈਆਂ ਸੀਗੀਆਂ। ਇਸ ਚੋਣ ਦਾ ਜਿਹੜਾ ਉਮੀਦਵਾਰ ਸੀਗਾ, ਜਿਹੜਾ ਡੈਮੋਕ੍ਰੈਟਿਕ ਪਾਰਟੀ ਦਾ ਉਮੀਦਵਾਰ ਸੀ, ਜਿਹਦਾ ਨਾਂ ਜ਼ੋਹਰਾਨ ਮਮਦਾਨੀ ਹੈ, ਇਹ ਅਜੇ 34 ਸਾਲਾਂ ਦਾ ਹੋਇਆ ਤੇ ਪਿਛਲੇ ਸਾਲ ਹੀ ਇਹਦਾ ਵਿਆਹ ਹੋਇਆ।
ਜੀ ਜੀ
ਛੋਟੀ ਉਮਰ ਦੇ ਵਿੱਚ ਇਹ ਵੱਡੇ ਮਸਲੇ ਉਭਾਰਨ ਵਾਲਾ ਜਾਂ ਵੱਡੇ ਸਵਾਲ ਖੜੇ ਕਰਨ ਵਾਲਾ ਜਾਂ ਸੱਤਾ ਦੇ ਲਈ ਮਰਿਆਦਾ ਦੇ ਗਲਿਆਰਿਆਂ 'ਚ ਰਹਿ ਕੇ ਚੈਲੰਜ ਖੜੇ ਕਰਨ ਵਾਲਾ ਇੱਕ ਨੌਜਵਾਨ ਸਿੱਧ ਹੋਇਆ ਹੈ। ਜਦੋਂ ਉਹ ਉੱਥੇ ਦੀ ਮੁੱਖ ਧਾਰਾ ਦੀ ਸਿਆਸਤ ਵਿੱਚ ਪ੍ਰਵਾਨ ਚੜ੍ਹਦਾ ਹੈ, ਤਾਂ ਸੰਸਾਰ ਪੱਧਰ ਤੇ ਉਹਦੀ ਗੱਲ ਜਾਂਦੀ ਹੈ।
ਬਿਲਕੁਲ ਬਿਲਕੁਲ ਸਰ।
ਮੈਂ ਆਪਣੇ ਦਰਸ਼ਕਾਂ ਨੂੰ ਇਹ ਦੱਸਣਾ ਚਾਹੁੰਦਾ ਵੀ ਇਹ ਜਿਹੜੀਆਂ ਚੋਣਾਂ ਹੋਈਆਂ, ਕੱਲੀਆਂ ਨਿਊਯਾਰਕ ਵਿੱਚ ਨਹੀਂ ਹੋਈਆਂ, ਹੋਰ ਵੀ ਵੱਡੇ ਛੋਟੇ ਸ਼ਹਿਰਾਂ ਵਿੱਚ ਮੇਅਰ ਦੀਆਂ ਚੋਣਾਂ ਹੋਈਆਂ ਨੇ।
ਬਿਲਕੁਲ ਬਿਲਕੁਲ।
ਬਹੁਤ ਲੋਕ ਜਿੱਤੇ ਨੇ, ਬਹੁਤ ਹਾਰੇ ਨੇ।
ਹਾਰੇ ਨੇ, ਬਿਲਕੁਲ।
ਪਰ ਇਸ ਸਾਰੇ ਵਰਤਾਰੇ ਦੇ ਵਿੱਚ ਜ਼ੋਹਰਾਨ ਮਮਦਾਨੀ ਦਾ ਜ਼ਿਕਰ ਹੀ ਕਿਉਂ ਹੋ ਰਿਹਾ?
ਕਿਉਂ ਹੋ ਰਿਹਾ ਜੀ?
ਮੈਂ ਆਪ ਇਸ ਗੱਲ ਬਾਰੇ ਇਹ ਮਤਲਬ ਅਧਿਐਨ ਚ ਲੱਗਾ ਹੋਇਆ ਵੀ ਜ਼ੋਹਰਾਨ ਮਮਦਾਨੀ ਹੀ ਕਿਉਂ ਫੋਕਸ ਚ ਆ ਰਿਹਾ।
ਜੀ ਜੀ
ਅਸੀਂ ਹਿੰਦੁਸਤਾਨੀ ਤਾਂ ਇਸ ਲਈ ਸ਼ਾਇਦ ਉਹਦੇ ਬਾਰੇ ਭਾਵੁਕ ਹੋਈਏ ਵੀ ਉਹ ਭਾਰਤੀ ਮੂਲ ਦਾ ਹੈ, ਉਹਦੇ ਮਾਤਾ ਪਿਤਾ ਭਾਰਤੀ ਨੇ, ਉਹਦੇ ਮੰਮੀ ਪੰਜਾਬ ਦੇ ਨੇ, ਉਹ ਸਾਡਾ ਪੰਜਾਬ ਦਾ ਇਸ ਰਿਸ਼ਤੇ ਤੋਂ ਦੋਹਤਰਾ ਬਣਦਾ ਹੈ। ਸੋ ਕੀ ਅਸੀਂ ਉਹਨੂੰ ਪੰਜਾਬੀ ਹੋਣ ਕਰਕੇ ਉਹਦੇ ਬਾਰੇ ਖਬਰਾਂ ਪੜ੍ਹ ਰਹੇ ਹਾਂ? ਮੈਂ ਨਾਲ ਦੀ ਨਾਲ ਇਹ ਵੀ ਦੱਸਣਾ ਚਾਹੁੰਦਾ ਵੀ ਜਲੰਧਰ ਦਾ ਖਾਲਸਾਈ ਵੇਸ ਦੇ ਵਿੱਚ, ਮਤਲਬ ਦਸਤਾਰ ਸਜਾਈ ਹੋਈ ਇੱਕ ਨੌਜਵਾਨ ਸਵਰਨਜੀਤ ਸਿੰਘ ਵੀ ਮੇਅਰ ਬਣਿਆ ਹੈ। ਜਲੰਧਰ ਦਾ, ਉਹਦੇ ਮਾਪੇ ਸੁੱਖ ਨਾਲ ਬੈਠੇ ਨੇ ਜਲੰਧਰ ਦੇ ਵਿੱਚ। ਦੁਨੀਆ ਭਰ ਵਿੱਚ ਓਡੀ ਵੱਡੀ ਗੱਲ ਉਹਦੀ ਨਹੀਂ ਹੋ ਰਹੀ। ਅਸੀਂ ਵੀ ਉਹਦੀ ਗੱਲ ਓਨੀ ਵਿਸਤਾਰ ਨਾਲ ਨਹੀਂ ਕੀਤੀ ਜਿੰਨੀ ਨਾਲ ਜ਼ੋਹਰਾਨ ਮਮਦਾਨੀ ਦੀ ਕਰ ਰਹੇ ਹਾਂ। ਇਹਦੇ ਲਈ ਸਾਨੂੰ ਉਸ ਬੈਕ ਫਲੈਸ਼ ਵਿੱਚ ਜਾਣਾ ਪਏਗਾ ਜਿਹਦੇ ਵਿੱਚੋਂ ਜ਼ੋਹਰਾਨ ਆਪਣੀ ਟਿਕਟ ਦੀ ਦਾਅਵੇਦਾਰੀ ਪੇਸ਼ ਕਰਦਾ, ਜਿਹਦੇ ਚੋਂ ਮਮਦਾਨੀ ਉਹ ਲੈਕਚਰ ਦਿੰਦਾ ਹੈ ਜਿਹੜੇ ਲੈਕਚਰ ਦੁਨੀਆ ਭਰ ਦੇ ਵਿੱਚ ਇੰਨੀ ਵੱਡੀ ਗਿਣਤੀ 'ਚ ਲੋਕਾਂ ਨੇ ਸੁਣੇ, ਪੜ੍ਹੇ। ਵੋਟਾਂ ਤਾਂ ਭਾਵੇਂ ਕਿਉਂਕਿ ਨਿਊਯਾਰਕ ਦੇ ਲੋਕਾਂ ਨੇ ਪਾਉਣੀਆਂ ਸੀ, ਪਰ ਸਰਚ ਇੰਜਣ ਦੱਸਦਾ ਹੈ ਕਿ ਦੁਨੀਆ ਭਰ ਵਿੱਚ ਮਮਦਾਨੀ ਦੀ ਸਰਚ ਵੱਜੀ ਔਰ ਵੱਡੇ ਪੱਧਰ ਤੇ ਵੱਜੀ।
ਵੱਜੀ ਹੈ, ਬਿਲਕੁਲ।
ਸਵਾਲ ਇਹ ਹੈ ਕਿ ਮਮਦਾਨੀ ਉਸ ਵੇਲੇ ਨਿਊਯਾਰਕ ਦੇ ਮੇਅਰ ਦੀ ਚੋਣ ਲੜ ਕੇ ਜਿੱਤਿਆ ਹੈ, ਜਿਸ ਵੇਲੇ ਰਾਈਟ ਵਿੰਗ ਦੁਨੀਆ ਭਰ ਵਿੱਚ ਹਾਵੀ ਹੋ ਰਿਹਾ ਹੈ। ਰਾਈਟ ਵਿੰਗ ਦੇ ਦੁਨੀਆ ਭਰ ਵਿੱਚ ਹਾਵੀ ਹੋਣ ਦੇ ਸਮੇਂ ਵੇਲੇ ਇਹਦਾ ਜਿੱਤਣਾ ਇੱਕ ਗੱਲ ਹੈ। ਦੂਸਰੀ ਗੱਲ, ਇਹ ਡੈਮੋਕ੍ਰੈਟਿਕ ਪਾਰਟੀ ਦਾ ਉਮੀਦਵਾਰ ਸੀ। ਜਿਹੜਾ ਨਿਊਯਾਰਕ ਸਟੇਟ ਹੈ ਜਾਂ ਨਿਊਯਾਰਕ ਸਿਟੀ ਹੈ, ਇਹ ਡੈਮੋਕ੍ਰੈਟਿਕ ਸਟੇਟ ਦਾ ਗੜ੍ਹ ਕਹਾਉਂਦੀ ਹੈ। ਇਹਦਾ ਮਤਲਬ ਇਹ ਆ ਕਿ ਡੈਮੋਕ੍ਰੈਟਿਕ ਪਾਰਟੀ ਦੇ ਉਮੀਦਵਾਰ ਦਾ ਜਿੱਤ ਜਾਣਾ ਤੇ ਏਡੀ ਵੱਡੀ ਗੱਲ ਨਹੀਂ, ਆਪਣੇ ਗੜ੍ਹ ਚੋਂ ਜਿੱਤ ਗਿਆ। ਪਰ ਜਿਹੜੇ ਸਵਾਲ ਇਹਨੇ ਪਿਛਲੇ ਦਿਨਾਂ 'ਚ ਖੜੇ ਕੀਤੇ ਨੇ, ਭਾਵੇਂ ਉਹ ਇਜ਼ਰਾਈਲ ਫਲਸਤੀਨੀ ਯੁੱਧ ਨੂੰ ਲੈ ਕੇ ਹੋਣ, ਭਾਵੇਂ ਉਹ ਅਲਪਸੰਖਿਅਕ ਤੇ ਹੋ ਰਹੇ ਜਿਹੜੇ ਇਹ ਹਮਲੇ ਨੇ ਉਹਨਾਂ ਨੂੰ ਲੈ ਕੇ ਹੋਣ, ਜਾਂ ਜਿਹੜੇ ਪ੍ਰਵਾਸੀ ਲੋਕਾਂ ਦੀਆਂ ਸਥਿਤੀਆਂ ਨੇ ਉਹਨਾਂ ਨੂੰ ਲੈ ਕੇ ਹੋਣ, ਜਾਂ ਆਰਥਿਕ ਸਵਾਲ ਜਿਹੜੇ ਨੇ, ਜਿਨ੍ਹਾਂ ਸਵਾਲਾਂ ਵਿੱਚ ਬਹੁਤ ਅਹਿਮ ਹੈ ਨਵ ਬਸਤੀਵਾਦੀਆਂ ਨੀਤੀਆਂ, ਨਿਊ ਲਿਬਰਲ ਪਾਲਿਸੀ ਜਿਹਨੂੰ ਆਪਾਂ ਕਹਿੰਦੇ ਆ। ਨਿਊ ਲਿਬਰਲ ਪਾਲਿਸੀ ਵਿੱਚ ਮਨੁੱਖ ਦਾ ਜੀਣਾ ਮੁਸ਼ਕਲ ਹੋ ਰਿਹਾ, ਉਹਦੇ ਤੇ ਖੜੇ ਸਵਾਲ ਹੋਣ, ਜਾਂ ਜਿਹੜਾ ਪੈਸੇ ਦੀ ਇਨਇਕੁਅਲ ਵੰਡ ਹੈ, ਜਿਹਦੇ ਚ ਅਮੀਰਾਂ ਕੋਲ ਬਹੁਤ ਜ਼ਿਆਦਾ ਪੈਸਾ ਇਕੱਤਰ ਹੋ ਰਿਹਾ, ਏਕਾਧਿਕਾਰ ਵੱਲ ਵੱਧ ਰਹੇ ਨੇ, ਦੂਸਰੇ ਬੰਨੇ ਲੋਕਾਂ ਦੀ ਜ਼ਿੰਦਗੀ ਰੋਟੀ ਤੋਂ ਆਤਰ ਹੋਈ ਬੈਠੀ ਹੈ।
ਬਿਲਕੁਲ ਬਿਲਕੁਲ।
ਸੋ ਇਹਨੇ ਉਹ ਸਾਰੇ ਮੁੱਦੇ ਉਭਾਰੇ ਨੇ। ਇੱਕ ਬੰਦਾ ਕੇਵਲ ਮੇਅਰ ਦੀ ਚੋਣ ਲੜਦਾ ਹੋਵੇ ਤੇ ਉਹਦਾ ਵਿਰੋਧ ਵੱਖ-ਵੱਖ ਦੇਸ਼ਾਂ ਦੇ ਰਾਸ਼ਟਰਪਤੀ ਕਰਨ। ਤੁਸੀਂ ਇਹ ਦੇਖੋ ਨਾ, ਉਹਦੇ ਆਪਦੇ ਦੇਸ਼ ਦਾ ਰਾਸ਼ਟਰਪਤੀ ਵੀ ਕਰ ਰਿਹਾ, ਵੱਖ-ਵੱਖ ਦੇਸ਼ਾਂ ਦੇ ਰਾਸ਼ਟਰਪਤੀ ਵੀ ਕਰ ਰਿਹਾ। ਉਹ ਅਜੇ ਆਪਣੀ ਉਮੀਦਵਾਰੀ ਦੇ ਐਲਾਨ ਤੋਂ ਪਹਿਲਾਂ ਜਦੋਂ ਪ੍ਰੀਲਿਮਿਨਰੀ ਚੋਣ ਲੜ ਰਿਹਾ ਹੈ, ਪ੍ਰੀਲਿਮਿਨਰੀ ਚੋਣ ਮੈਂ ਆਪਣੇ ਦਰਸ਼ਕਾਂ ਨੂੰ ਦੱਸ ਦੇਵਾਂ ਕਿ ਪ੍ਰੀਲਿਮਿਨਰੀ ਚੋਣ ਉੱਥੇ ਇਸ ਤਰ੍ਹਾਂ ਹੁੰਦੀ ਹੈ, ਜਦੋਂ ਪਾਰਟੀ ਆਪਣਾ ਕੈਂਡੀਡੇਚਰ ਐਲਾਨ ਕਰਨ ਤੋਂ ਪਹਿਲਾਂ ਕੈਂਡੀਡੇਟਾਂ ਦਾ ਅੰਦਰ ਵਿਦਇਨ ਪਾਰਟੀ ਮੁਕਾਬਲਾ ਕਰਾਉਂਦੀ ਹੈ। ਉਸ ਵੇਲੇ ਇਹਦਾ ਮੁਕਾਬਲਾ ਸ਼ਹਿਰ ਦੇ ਇੱਕ ਅਮੀਰ ਯਹੂਦੀ ਦੇ ਨਾਲ ਹੈ, ਜਿਹੜਾ ਡੈਮੋਕ੍ਰੈਟਿਕ ਪਾਰਟੀ ਦਾ ਇੱਕ ਮੈਂਬਰ ਹੈ, ਸਤਿਕਾਰਤ ਮੈਂਬਰ ਹੈ। ਇਹ ਸ਼ੁਰੂਆਤ 'ਚ ਦੂਸਰੇ ਨੰਬਰ ਤੇ ਆ, ਉਹ ਪਹਿਲੇ ਨੰਬਰ ਤੇ ਆ। ਫਿਰ ਇਹਦੇ ਬਿਆਨਾਂ ਦੇ ਨਾਲ ਉਹ ਮਾਹੌਲ ਇੰਨਾ ਗਰਮਾ ਜਾਂਦਾ ਹੈ ਕਿ ਇਹ ਪਹਿਲੇ ਨੰਬਰ ਤੇ ਚਲੇ ਜਾਂਦਾ ਹੈ ਤੇ ਉਹ ਦੂਸਰਾ ਇਹਦੀ ਪਾਰਟੀ ਦਾ ਉਮੀਦਵਾਰ ਜਿਹੜਾ ਹੈ ਉਹ ਪਛੜ ਜਾਂਦਾ ਹੈ ਤੇ ਉਹ ਐਲਾਨ ਕਰ ਦਿੰਦਾ ਹੈ ਕਿ ਸਾਡੀ ਪਾਰਟੀ ਦਾ ਉਮੀਦਵਾਰ ਜਿਹੜਾ ਹੋਏਗਾ ਉਹ ਜ਼ੋਹਰਾਨ ਮਮਦਾਨੀ ਹੋਏਗਾ।
ਜੀ ਜੀ
ਉਸ ਵੇਲੇ ਇੱਕ ਗੱਲ ਹੋਰ ਬੜੀ ਰੌਚਕ ਹੈ ਕਿ ਦੋਨਾਂ ਉਮੀਦਵਾਰਾਂ ਨੇ ਪਾਰਟੀ ਲਈ ਫੰਡ ਕਿੰਨਾ ਜਨਰੇਟ ਕੀਤਾ।
ਜੀ ਜੀ
ਜਿਹੜਾ ਫੰਡ ਹੈ ਉਹ ਦੋਨਾਂ ਦਾ ਲਗਭਗ ਇਕੁਅਲ ਸੀ। ਉਹ ਤਾਂ ਬਹੁਤ ਅਮੀਰ ਬੰਦਾ ਹੈ, ਉਹਨੇ ਕੁਝ ਘਰਾਂ ਤੋਂ, ਕੁਝ ਘਰਾਣਿਆਂ ਤੋਂ, ਕੁਝ ਵਿਅਕਤੀਆਂ ਤੋਂ ਫੰਡ ਲਿਆ, ਮੋਟਾ ਫੰਡ ਹੈ।
ਜਿਹੜਾ ਜ਼ੋਹਰਾਨ ਮਮਦਾਨੀ ਵੱਲੋਂ ਇਕੱਤਰ ਕੀਤਾ ਗਿਆ ਫੰਡ ਹੈ ਨਾ, ਉਹ ਬਹੁਤ ਛੋਟੀ ਅਮਾਉਂਟ 'ਚ ਹੈ ਔਰ ਛੋਟੀ ਅਮਾਉਂਟ ਦਾ ਬਲਕ ਵਿੱਚ ਲੋਕਾਂ ਤੋਂ ਇਕੱਤਰ ਕੀਤਾ ਗਿਆ ਫੰਡ ਹੈ ਤੇ ਬਲਕ ਵਿੱਚ ਲੋਕਾਂ ਨੇ ਜ਼ੋਹਰਾਨ ਨੂੰ ਫੰਡ ਦਿੱਤਾ ਹੈ ਤੇ ਫੰਡ ਦੀ ਰਾਸ਼ੀ ਜਿਹੜੀ ਹੈ ਉਹ ਆਪਣੇ ਪ੍ਰਤੀਦਵੰਦੀ ਜਿਹੜਾ ਪਾਰਟੀ ਦੇ ਵਿੱਚ ਹੈ ਉਹਦੇ ਨਾਲੋਂ ਵਧਾ ਦਿੱਤੀ ਹੈ। ਸੋ ਪਾਰਟੀ ਲਈ ਉਸ ਦਿਨ ਹੀ ਇਹ ਜਿਹੜਾ ਆ ਉਹ ਇੱਕ ਵੱਡੇ ਉਮੀਦਵਾਰ ਵਜੋਂ ਉੱਭਰਦਾ ਹੈ। 34 ਸਾਲਾਂ ਦੇ ਜ਼ੋਹਰਾਨ ਮਮਦਾਨੀ ਦਾ ਜਿਹੜਾ ਮੂਲ ਹੈ ਉਹ ਭਾਰਤੀ ਹੈ। ਇਹਦਾ ਜਿਹੜਾ ਜਨਮ ਹੈ ਉਹ ਯੁਗਾਂਡਾ ਵਿੱਚ ਹੁੰਦਾ ਹੈ। ਯੁਗਾਂਡਾ ਅਫਰੀਕਾ ਦਾ ਇੱਕ ਸ਼ਹਿਰ ਹੈ। ਇਹਦੇ ਮਾਪੇ ਜਿਹੜੇ ਨੇ ਉਹ ਯੁਗਾਂਡਾ 'ਚ ਰਹਿੰਦੇ ਸੀ। ਇਹਦੀ ਮਾਂ ਦੁਨੀਆ ਦੀ ਪ੍ਰਸਿੱਧ ਫਿਲਮ ਨਿਰਮਾਤਾ ਹੈ ਮੀਰਾ ਨਾਇਰ। ਮੀਰਾ ਨਾਇਰ ਬੇਸਿਕਲੀ ਪੰਜਾਬ ਦੀ ਧੀ ਹੈ। ਉਹਦਾ ਬਾਪ ਇੱਕ ਅਧਿਕਾਰੀ ਸੀ ਤੇ ਉਹਦੀ ਮਾਂ ਇੱਕ ਸਮਾਜ ਸੇਵੀ ਔਰਤ ਸੀ। ਮੀਰਾ ਨਾਇਰ ਸ਼ਾਇਦ ਉਹ ਸਮਾਜ ਸੇਵੀ ਕਦਰਾਂ ਕੀਮਤਾਂ ਜਿਹੜੀਆਂ ਮਾਂ ਤੋਂ ਉਹਨੇ ਲਈਆਂ ਸੀ, ਉਹ ਪਾਸ ਔਨ ਕਰਦੀ ਹੈ ਆਪਣੇ ਪੁੱਤਰ ਤੱਕ। ਇਹ ਹਿੰਦੂ ਪਰਿਵਾਰ ਦੀ ਔਰਤ ਹੈ। ਦੂਸਰੇ ਬੰਨੇ ਜਿਹੜਾ ਬਾਪ ਹੈ ਉਹ ਮਹਿਮੂਦ ਮੁਹੰਮਦ ਮਮਦਾਨੀ ਹੈ। ਵੱਡਾ ਮਮਦਾਨੀ ਜਾਣੀ ਕਿ ਮਹਿਮੂਦ ਮਮਦਾਨੀ ਡਾਕਟਰ ਹੈ, ਡਾਕਟਰੇਟ ਉਹਨੇ ਕੀਤੀ ਹੋਈ ਹੈ ਔਰ ਯੂਨੀਵਰਸਿਟੀ ਵਿੱਚ ਅਧਿਆਪਨ ਦਾ ਕਾਰਜ ਕਰਦਾ ਹੈ।
ਜੀ ਜੀ
ਉਹ ਲਿਖਣ ਪੜ੍ਹਨ ਦਾ ਕਾਰਜ ਕਰਦਾ ਹੈ। ਇਸ ਕਰਕੇ ਯੁਗਾਂਡਾ ਦੀ ਜਿਹੜੀ ਗਵਰਨਮੈਂਟ ਹੈ ਉਹ ਮਮਦਾਨੀ ਨੂੰ ਉਸ ਸ਼ਹਿਰ ਚੋਂ, ਉਸ ਦੇਸ਼ ਚੋਂ ਨਿਕਲਣ ਲਈ ਕਹਿ ਦਿੰਦੀ ਹੈ। ਹੁਣ ਤੁਸੀਂ ਦੇਖੋ ਕਿ ਜ਼ੋਹਰਾਨ ਮਮਦਾਨੀ ਉਹਨਾਂ ਮਾਂ-ਬਾਪ ਦਾ ਪੁੱਤਰ ਹੈ ਜਿਨ੍ਹਾਂ ਦੇ ਟੇਬਲ ਤੇ ਰਾਜਸੀ ਬਹਿਸਾਂ ਹੁੰਦੀਆਂ ਨੇ, ਜਿਹਦੇ ਮਾਂ-ਬਾਪ ਨੂੰ ਇੱਕ ਦੇਸ਼ ਆਪਣੇ ਰਾਜਸੀ ਖਿਆਲਾਂ ਤੇ ਪਹਿਰਾ ਦੇਣ ਕਰਕੇ ਛੱਡਣਾ ਪਿਆ।
ਜੀ ਜੀ
ਇਸ ਕਰਕੇ ਇਹ ਜਿਹੜਾ ਜ਼ੋਹਰਾਨ ਮਮਦਾਨੀ ਹੈ ਉਹ ਆਪਣੇ ਨੇੜਲੇ ਦੋ ਵਿਰੋਧੀਆਂ ਨੂੰ, ਇੱਕ ਰਿਪਬਲਿਕਨ ਪਾਰਟੀ ਦਾ ਉਹਦਾ ਉਮੀਦਵਾਰ ਹੈ ਤੇ ਦੂਸਰਾ ਇੱਕ ਆਜ਼ਾਦ ਉਮੀਦਵਾਰ ਹੈ ਜਿਹੜਾ ਕਦੀ ਨਿਊਯਾਰਕ ਦਾ ਪੂਰਵ ਗਵਰਨਰ ਰਿਹਾ, ਉਹਨਾਂ ਦੋਨਾਂ ਨੂੰ ਹਰਾਉਣ ਚ ਕਾਮਯਾਬ ਹੁੰਦਾ ਹੈ।
ਜੀ ਜੀ
ਸੋ ਇਸ ਕਰਕੇ ਆਪਾਂ ਇਹ ਸਮਝਦੇ ਹਾਂ ਕਿ ਇਹਦੀ ਜਿੱਤ ਜਿਹੜੀ ਹੈ ਉਹ ਓਨੀ ਵੱਡੀ ਹੈ ਜਿੰਨੇ ਵੱਡੇ ਇਹਦੇ ਅਕੀਦੇ ਨੇ, ਇਹਦੇ ਮਕਸਦ ਨੇ।
ਜੀ ਬਿਲਕੁਲ ਸਰ। ਇਸੇ ਤਰ੍ਹਾਂ ਸਰ ਆਖਦੇ ਨੇ ਕਿ ਜਿਹੜੇ ਜ਼ੋਹਰਾਨ ਦੇ ਮਦਰ ਨੇ ਮੀਰਾ ਨਾਇਰ, ਸੋ ਕਹਿੰਦੇ ਨੇ ਕਿ ਉਹਨਾਂ ਨੇ ਭਾਰਤੀ ਕਲਚਰ ਤੇ ਬਹੁਤ ਸਾਰੀਆਂ ਸਮੱਸਿਆਵਾਂ ਨਾਲ ਸੰਬੰਧਿਤ ਬਹੁਤ ਸਾਰੀਆਂ ਫਿਲਮਾਂ ਉਹਨਾਂ ਨੇ ਬਣਾਈਆਂ ਨੇ। ਸਰ, ਉਹਨਾਂ ਫਿਲਮਾਂ ਬਾਰੇ ਵੀ ਜ਼ਿਕਰ ਕਰੋ, ਸਾਡੇ ਦਰਸ਼ਕਾਂ ਨੂੰ ਦੱਸੋ।
ਦੇਖੋ, ਮੀਰਾ ਨਾਇਰ 1957 ਚ ਰੁੜਕੇਲਾ ਚ ਪੈਦਾ ਹੁੰਦੀ ਹੈ। ਉਹਦੇ ਮਾਪੇ ਵੱਡੇ ਸਰਕਾਰੀ ਮੁਲਾਜ਼ਮ ਸੀਗੇ, ਵੱਡੇ ਅਹੁਦੇਦਾਰ ਸੀਗੇ।
ਜੀ ਜੀ
ਉਹਨੇ ਮਤਲਬ ਨਾਜ਼ੀਵਾਦ ਦੇ ਖਿਲਾਫ ਅਧਿਐਨ ਕੀਤਾ ਹੈ। ਉਹਨੇ ਆਪਣੀ ਪੜ੍ਹਾਈ ਦੌਰਾਨ ਜੋ ਸਿੱਖਿਆ ਹੈ, ਉਹਨੂੰ ਆਪਣੀਆਂ ਫਿਲਮਾਂ ਦਾ ਅੰਗ ਬਣਾਉਣਾ ਸ਼ੁਰੂ ਕੀਤਾ ਹੈ। ਉਹਨੇ as a director, as a story ਲੇਖਕ, ਐਜ਼ ਏ ਪ੍ਰੋਡਿਊਸਰ, ਜਾਣੀ ਕਿ ਸਾਰੇ ਤਿੰਨੇ ਵੱਡੇ ਕੰਮ ਜਿਹੜੇ ਆ ਉਹ ਉਹਨੇ ਕੀਤੇ ਨੇ। ਉਹ ਇੱਕ ਛੋਟੀ ਡਾਕੂਮੈਂਟਰੀ ਫਿਲਮ ਤੋਂ ਆਪਣਾ ਸਫ਼ਰ ਸ਼ੁਰੂ ਕਰਦੀ ਹੈ ਤੇ ਉਸ ਡਾਕੂਮੈਂਟਰੀ ਫਿਲਮ ਦੀ ਕਾਮਯਾਬੀ ਤੋਂ ਬਾਅਦ ਉਹਨੇ ਪਿੱਛੇ ਮੁੜ ਕੇ ਨਹੀਂ ਦੇਖਿਆ।
ਨਹੀਂ ਦੇਖਿਆ ਜੀ।
ਸਲਾਮ ਬੰਬੇ ਨਾਂ ਦੀ ਇੱਕ ਮਸ਼ਹੂਰ ਫਿਲਮ ਜਿਹੜੀ ਹੈ, ਉਹ 1988 ਵਿੱਚ ਬਣਾਉਂਦੀ ਹੈ। ਇਹ ਇੱਕ ਡਰਾਮਾ ਸ਼ੋਅ ਹੈ ਜਿਹੜਾ ਕ੍ਰਾਈਮ ਤੇ ਬੇਸਡ ਹੈ, ਜਿਹਦੀ ਕਹਾਣੀ ਸਲਮ ਏਰੀਏ 'ਚ ਪਲਦੇ ਉਸ ਨੌਜਵਾਨ ਦੀ ਕਹਾਣੀ ਹੈ, ਉਹਨਾਂ ਬੱਚਿਆਂ ਦੀ ਕਹਾਣੀ ਹੈ। ਇਸ ਫਿਲਮ 'ਚ ਹੋਰ ਵੱਡੇ ਕਲਾਕਾਰਾਂ ਤੋਂ ਬਿਨਾਂ ਨਾਨਾ ਪਾਟੇਕਰ ਵੀ ਹੈ। ਇਸ ਫਿਲਮ ਨੂੰ ਵੱਡੇ ਪਰਦੇ ਤੇ ਦਿਖਾਇਆ ਗਿਆ ਤੇ ਦੁਨੀਆ ਭਰ ਨੇ ਇਸ ਫਿਲਮ ਨੂੰ ਵੱਖ-ਵੱਖ ਭਾਸ਼ਾਵਾਂ ਵਿੱਚ ਦੇਖਿਆ।
ਜੀ ਜੀ
ਇਸ ਫਿਲਮ ਨੇ 7.4 ਮਿਲੀਅਨ ਡਾਲਰ ਜਿਹੜਾ ਹੈ ਉਹ ਬਿਜ਼ਨਸ ਕੀਤਾ ਹੈ। ਆਪਣੇ ਆਪ ਵਿੱਚ ਇਹ ਵੱਡੀ ਇੱਕ ਹਿਊਜ ਅਮਾਉਂਟ ਹੈ।
ਜੀ ਬਿਲਕੁਲ।
ਇਸ ਫਿਲਮ ਦੇ ਜਿਹੜੇ ਟੋਟਲ ਦਾਰੋਮਦਾਰ ਨੇ, ਉਹ ਭਾਰਤੀ ਫਿਲਮ ਇੰਡਸਟਰੀ ਨਾਲੋਂ ਵੱਖਰੇ ਨੇ। ਮਤਲਬ ਮੀਰਾ ਨਾਇਰ ਦਾ ਦ੍ਰਿਸ਼ਟੀਕੋਣ, ਮੀਰਾ ਨਾਇਰ ਦੀ ਪੇਸ਼ਕਾਰੀ, ਮੀਰਾ ਨਾਇਰ ਦੀ ਸਟੋਰੀ, ਉਹ ਸਾਰਾ ਕੁਝ ਜਿਹੜਾ ਉਹ ਵੱਖਰੀ ਕਿਸਮ ਦਾ ਹੈ। ਭਾਵੇਂ ਮੀਰਾ ਨਾਇਰ ਨੂੰ ਵੱਖ-ਵੱਖ ਅਵਾਰਡਾਂ ਨਾਲ ਮਾਣ ਸਨਮਾਨ ਮਿਲੇ ਨੇ, ਭਾਰਤ ਸਰਕਾਰ ਨੇ ਵੀ ਦਿੱਤੇ ਨੇ, ਪਰੰਤੂ ਦੁਨੀਆ ਭਰ ਵਿੱਚ ਮੀਰਾ ਨਾਇਰ ਨੂੰ ਉਹਦੀ ਵੱਖਰੀ ਜਿਹੜੀ ਸੋਚ ਹੈ, ਉਹਦੇ ਕਰਕੇ ਯਾਦ ਕੀਤਾ ਜਾਂਦਾ ਹੈ। ਸੋ ਇਸ ਕਰਕੇ ਮੈਂ ਸਮਝਦਾ ਕਿ ਮੀਰਾ ਨਾਇਰ ਤੇ ਉਹਦੇ ਹਸਬੈਂਡ ਜਦੋਂ ਯੁਗਾਂਡਾ ਚੋਂ ਕੱਢ ਦਿੱਤੇ ਜਾਂਦੇ ਨੇ ਤੇ ਉਸ ਵੇਲੇ ਹਾਰਵਰਡ ਯੂਨੀਵਰਸਿਟੀ ਵਿੱਚ ਇਹਦੇ ਫਾਦਰ ਨੂੰ ਪੜ੍ਹਨਾ ਪੈਂਦਾ, ਉੱਥੋਂ PhD ਕਰਦੇ ਨੇ। ਜਿਸ ਸਬਜੈਕਟ ਤੇ ਉਹ PhD ਕਰਦੇ ਨੇ, ਉਸ ਸਬਜੈਕਟ ਨੂੰ ਦੁਨੀਆ ਭਰ ਵਿੱਚ ਅੱਜ ਪੜ੍ਹਾਇਆ ਜਾ ਰਿਹਾ ਹੈ। ਮਤਲਬ ਉਹਦਿਆਂ ਦੀ ਲਿਖੀ ਹੋਈ ਉਹਨਾਂ ਦੀ ਰਿਸਰਚ ਦੁਨੀਆ ਭਰ ਵਿੱਚ ਖੋਜ ਦਾ ਕੇਂਦਰ ਬਣਦੀ ਹੈ। ਸੋ ਮੈਂ ਗੱਲ ਮੀਰਾ ਨਾਇਰ ਬਾਰੇ ਕਰਨੀ ਹੈ। ਮੀਰਾ ਨਾਇਰ ਨੇ ਆਪਣੇ ਐਜ਼ ਏ ਨਿਰਮਾਤਾ, ਫਿਲਮ ਨਿਰਮਾਤਾ ਕਈ ਐਕਸਪੈਰੀਮੈਂਟ ਕੀਤੇ, ਫਿਲਮ ਨਿਰਦੇਸ਼ਕ ਦੇ ਤੌਰ ਤੇ ਵੀ ਐਕਸਪੈਰੀਮੈਂਟ ਕੀਤੇ ਤੇ ਫਿਲਮ ਲੇਖਕਾ ਦੇ ਤੌਰ ਤੇ ਵੀ ਕਈ ਐਕਸਪੈਰੀਮੈਂਟ ਕੀਤੇ। ਉਹਨਾਂ ਵਿੱਚ ਉਹਨੇ ਭਾਰਤੀ ਸੱਭਿਆਚਾਰ ਨੂੰ ਜਿਹੜਾ ਆ ਉਹ ਪ੍ਰਮੁੱਖਤਾ ਨਾਲ ਲਿਆ, ਉਹਦੀ ਪੇਸ਼ਕਾਰੀ ਕੀਤੀ ਹੈ। ਭਾਰਤੀ ਸਮਾਜ, ਭਾਰਤੀ ਸਮਾਜ ਵਿੱਚ ਔਰਤਾਂ, ਭਾਰਤੀ ਸਮਾਜ ਦੀਆਂ ਔਰਤਾਂ ਨਾਲ ਜੁੜੀਆਂ ਕਹਾਣੀਆਂ ਫਿਲਮਾਂ ਦਾ ਹਿੱਸਾ ਬਣਦੀਆਂ।
ਸਭ ਤੋਂ ਵੱਡੇ ਪ੍ਰਵਾਸ ਦੇ ਜਿਹੜੇ ਮਸਲੇ ਨੇ, ਉਹ ਉਹਨਾਂ ਦੀਆਂ ਫਿਲਮਾਂ ਦੇ ਵਿੱਚ ਆਉਂਦੇ ਨੇ। ਇੱਕ ਫਿਲਮ ਐਸੀ ਵੀ ਉਹਨੇ ਡਾਇਰੈਕਟ ਕੀਤੀ ਹੈ ਜਿਹਦੇ ਵਿੱਚ ਇੱਕ ਪ੍ਰਵਾਸੀ ਪਰਿਵਾਰ ਯੁਗਾਂਡਾ ਜਾਂਦਾ ਹੈ ਤੇ ਯੁਗਾਂਡਾ ਤੋਂ ਉਹ ਅਮਰੀਕਾ ਮੂਵ ਕਰਦਾ ਹੈ। ਹੁਣ ਤੁਸੀਂ ਦੇਖੋ, ਇੱਕ ਭਾਰਤੀ ਯੁਗਾਂਡਾ ਜਾਂਦਾ ਹੈ ਤੇ ਯੁਗਾਂਡਾ ਤੋਂ ਅਮਰੀਕਾ ਜਾਂਦਾ ਹੈ, ਉਹ ਇਹਨਾਂ ਦੀ ਆਪਣੀ ਕਹਾਣੀ ਹੈ।
ਆਪਣੀ ਕਹਾਣੀ।
ਸੋ ਉਹ ਆਪਣੀ ਕਹਾਣੀ ਨੂੰ ਵੀ ਪੇਸ਼ ਕੀਤਾ ਇਹਨੇ ਔਰ ਉਹਦੇ ਲਈ ਪਦਮ ਭੂਸ਼ਣ ਦਾ ਇਹਨੂੰ ਜਿਹੜਾ ਆ ਉਹ ਨਾਮ ਸਨਮਾਨ ਮਿਲਿਆ।
ਪੇਸ਼ ਕੀਤਾ ਹੈ।
ਸੋ ਡਾਕੂਮੈਂਟਰੀ ਫਿਲਮ ਦਾ ਮੈਂ ਪਹਿਲਾਂ ਵੀ ਜ਼ਿਕਰ ਕੀਤਾ, ਸੋ ਫਾਰ ਫਰਾਮ ਇੰਡੀਆ। ਇਹ ਉਹਨਾਂ ਦੀ ਪਹਿਲੀ ਡਾਕੂਮੈਂਟਰੀ ਫਿਲਮ ਸੀ ਕਿ ਇੰਡੀਆ ਤੋਂ ਇੰਨੀ ਦੂਰ, ਹਨਾ?
ਦੂਰ,
ਉਸ ਫਿਲਮ ਤੇ ਵੀ ਇਹਨਾਂ ਨੂੰ ਵੱਡੇ ਪੱਧਰ ਤੇ ਮਾਨ ਸਨਮਾਨ ਮਿਲੇ ਨੇ। ਜੇ ਮੈਂ ਗੱਲ ਕਰਾਂ ਇਹਨਾਂ ਦੀਆਂ ਹੋਰ ਫਿਲਮਾਂ ਦੀ ਆ, ਨਾਮ ਮੇਕ ਨਾਂ ਦੀ ਫਿਲਮ, ਦਾ ਕੁਈਨ ਆਫ ਕਾਤਰੇ ਨਾਂ ਦੀ ਫਿਲਮ, ਜਿਨ੍ਹਾਂ ਨੂੰ ਦੁਨੀਆ ਭਰ ਵਿੱਚ ਇਹਨਾਂ ਨੂੰ ਸਨਮਾਨ ਮਿਲਿਆ। ਇਸ ਫਿਲਮ ਵਿੱਚ ਇੱਕ ਸੱਚੀ ਕਹਾਣੀ ਹੈ ਇੱਕ ਉਸ ਗਰੀਬ ਔਰਤ ਦੀ ਜਿਹੜੀ ਰੋਟੀ ਦੀ ਮੁਥਾਜ ਹੈ, ਜਿਹੜੀ ਪੜ੍ਹ ਲਿਖ ਨਹੀਂ ਸਕਦੀ, ਪਰੰਤੂ ਉਹ ਸ਼ਤਰੰਜ ਦੀ ਵਿਜੇਤਾ ਬਣ ਕੇ ਦੁਨੀਆ ਭਰ 'ਚ ਆਪਣਾ ਨਾਂ ਕਮਾਉਂਦੀ ਹੈ। ਸੋ ਇਹਨਾਂ ਦੀਆਂ ਫਿਲਮਾਂ ਦੇ ਜਿਹੜੇ ਸਬਜੈਕਟ ਨੇ, ਉਹ ਪੋਲੀਟੀਕਲ ਨੇ, ਉਹ ਸਮਾਜਿਕ ਨੇ, ਉਹ ਯਥਾਰਥ ਦੇ ਨੇੜੇ ਨੇ, ਸੱਚਾਈ ਦੇ ਨੇੜੇ ਨੇ। ਤੇ ਉਹ ਸਾਰਾ ਕੁਝ ਜਿਹੜਾ ਆ, ਉਹ ਇਹਨਾਂ ਦੇ ਬੇਟੇ ਜ਼ੋਹਰਾਨ ਮਮਦਾਨੀ ਕੋਲ ਜਾਂਦਾ ਹੈ। ਜਦੋਂ ਮੈਂ ਜ਼ੋਹਰਾਨ ਮਮਦਾਨੀ ਬਾਰੇ ਗੱਲ ਕਰ ਰਿਹਾ ਤਾਂ ਮੇਰੇ ਦਿਮਾਗ 'ਚ, ਮੇਰੇ ਮਨ ਮਸਤਕ 'ਚ ਇੱਕ ਗੱਲ ਆਉਂਦੀ ਹੈ। ਜਦੋਂ ਹਿੰਦੁਸਤਾਨ 'ਚ ਸੂਫੀ ਫਕੀਰ ਆਉਂਦੇ ਨੇ, 11ਵੀਂ 12ਵੀਂ ਸਦੀ ਚ ਆਉਣੇ ਸ਼ੁਰੂ ਹੁੰਦੇ ਨੇ, ਉਸ ਵੇਲੇ ਦੇਸ਼ ਦੀ ਹਾਲਤ ਬਹੁਤ ਮਾੜੀ ਹੈ।
ਜੀ ਜੀ
ਉਸ ਵੇਲੇ ਦੇਸ਼ ਵਿੱਚ ਭਗਤੀ ਮੂਵਮੈਂਟ ਵੀ ਖੜੀ ਹੁੰਦੀ ਹੈ। ਜਿਹੜੇ ਸੂਫੀ ਫਕੀਰ ਨੇ, ਉਹ ਮੁਸਲਮਾਨ ਨੇ। ਇੱਥੇ ਦੇ ਭਗਤੀ ਮੂਵਮੈਂਟ ਦੇ ਜਿਹੜੇ ਆਗੂ ਨੇ, ਉਹ ਸਾਡੇ ਦਰਵੇਸ਼ ਆਪਣੀ ਧਰਤੀ ਦੇ ਜਾਏ ਹੋਏ ਲੋਕ ਨੇ। ਸੋ ਉਹਨਾਂ ਨੇ ਇੱਕ ਇਨਕਲਾਬ ਕੀਤਾ ਹੈ, ਜਿਸ ਇਨਕਲਾਬ ਦਾ ਨਾਂ ਹੈ ਭਗਤੀ ਮੂਵਮੈਂਟ।
ਭਗਤੀ ਮੂਵਮੈਂਟ ਜੀ।
ਉਹੀ ਗੱਲ ਮੈਨੂੰ ਇੱਥੇ ਵੀ ਹੁੰਦੀ ਦਿਖਾਈ ਦਿੰਦੀ ਹੈ ਕਿ ਇੱਕ ਮੁਸਲਮਾਨ, ਇੰਟੈਲੈਕਚੁਅਲ ਮੁਸਲਮਾਨ, ਮੁਹੰਮਦ ਮਮਦਾਨੀ, ਤੇ ਇੱਕ ਇੰਟੈਲੈਕਚੁਅਲ ਹਿੰਦੂ ਔਰਤ ਨੇ ਇੱਕ ਇੰਟੈਲੈਕਚੁਅਲ ਜ਼ੋਹਰਾਨ ਮਮਦਾਨੀ ਜਿਹੜਾ ਆ ਉਹ ਪੈਦਾ ਕੀਤਾ ਹੈ।
ਜੀ ਜੀ ਮਮਦਾਨੀ,
ਔਰ ਉਦਾਂ ਦੀ ਮੈਨੂੰ ਫੀਲਿੰਗ ਉਹਦੇ ਤੋਂ ਆ ਰਹੀ ਹੈ।
ਜੀ ਬਿਲਕੁਲ ਸਰ, ਮਮਦਾਨੀ, ਜ਼ੋਹਰਾਨ ਮਮਦਾਨੀ ਦੀ ਜਿਹੜੀ ਜਿੱਤ ਹੈ, ਮੇਅਰ ਦੀ ਜਿੱਤ ਹੈ, ਇਸ ਨੂੰ ਇੰਨਾ ਵੱਡਾ ਕਿਉਂ ਮੰਨਿਆ ਜਾ ਰਿਹਾ ਹੈ?
ਦੇਖੋ, ਮਮਦਾਨੀ ਨੇ ਜਿੱਤਦੇ ਸਾਰ ਜਿਹੜਾ ਸੈਂਟੈਂਸ ਬੋਲਿਆ, ਉਹ ਸੈਂਟੈਂਸ ਸੀਗਾ, "I am Democrat Socialist."
ਜੀ ਜੀ
ਮਤਲਬ ਵੀ ਮੈਂ ਜਮਹੂਰੀ ਵਾਮਪੰਥੀ ਹਾਂ।
ਜੀ ਜੀ
ਅਮਰੀਕਾ ਦੀ ਧਰਤੀ ਤੇ ਆਪਣੇ ਆਪ ਨੂੰ ਵਾਮਪੰਥੀ ਕਹਿਣਾ, ਆਪਣੇ ਆਪ ਨੂੰ ਜਨਵਾਦੀ ਕਹਿਣਾ, ਜਮਹੂਰੀ ਕਦਰਾਂ ਕੀਮਤਾਂ ਦਾ ਰਾਖਾ ਕਹਿਣਾ, ਇਹ ਆਪਣੇ ਆਪ 'ਚ ਬਹੁਤ ਵੱਡੀ ਗੱਲ ਹੈ ਅਮਰੀਕਾ ਦੀ ਧਰਤੀ ਤੇ।
ਬਿਲਕੁਲ ਬਿਲਕੁਲ
ਉਸ ਵੇਲੇ ਉਹਨੇ ਜਿਹੜਾ ਮਿਊਜ਼ਿਕ ਲਾਇਆ, ਕਿਉਂਕਿ ਆਪ ਵੀ ਇੱਕ ਰੈਪਰ ਦੇ ਤੌਰ ਤੇ ਜਾਣਿਆ ਜਾਂਦਾ ਸੀ, ਜਿਸ ਵੇਲੇ ਜਿੱਤਦਾ ਹੈ ਤਾਂ ਸਟੇਜ ਤੇ ਆਪਣੇ ਮਾਂ-ਬਾਪ ਤੇ ਆਪਣੀ ਪਤਨੀ ਦੇ ਨਾਲ ਖੜਾ ਹੈ ਤੇ ਪਿੱਛੋਂ ਜਿਹੜਾ ਮਿਊਜ਼ਿਕ ਵੱਜਦਾ ਹੈ, ਉਹ ਸਾਡੀ ਇੰਡੀਅਨ ਫਿਲਮ ਇੰਡਸਟਰੀ ਦਾ ਮਿਊਜ਼ਿਕ ਧੂਮ ਮਚਾ ਦੇ ਧੂਮ ਵੱਜਦਾ ਹੈ। ਮਤਲਬ ਬੈਕਗ੍ਰਾਉਂਡ ਤੇ ਮਿਊਜ਼ਿਕ ਇਹ ਚੱਲ ਰਿਹਾ।
ਬਿਲਕੁਲ ਬਿਲਕੁਲ
ਉਸ ਵੇਲੇ ਉਹ ਹਿੰਦੁਸਤਾਨੀ ਜਿਹੜੀ ਮਿਊਜ਼ਿਕ ਇੰਡਸਟਰੀ ਹੈ ਜਾਂ ਫਿਲਮ ਇੰਡਸਟਰੀ ਹੈ, ਉਹਦੀ ਮਾਨਸਿਕਤਾ ਦੇ ਵਿੱਚੋਂ ਉਹ ਆਪਣੀ ਜਿੱਤ ਨੂੰ ਦੇਖਦਾ ਹੈ।
ਜੀ ਬਿਲਕੁਲ।
ਤੀਸਰੀ ਗੱਲ ਇਹ ਹੈ ਕਿ ਭਾਵੇਂ ਉਹਦੀ ਉਮਰ ਛੋਟੀ ਹੈ, ਪਰ ਉਸ ਛੋਟੀ ਉਮਰ ਦੇ ਵਿੱਚ ਉਹ ਜਿਹੜਾ ਰਾਈਟ ਵਿੰਗ ਦੀ ਪੋਲਿਟਿਕਸ ਹੈ ਨਾ, ਜਿਹਤੋਂ ਦੇਸ਼ਾਂ ਨੂੰ ਜਾਂ ਇਸ ਸੰਸਾਰ ਨੂੰ ਖਤਰਾ ਹੈ, ਉਸ ਰਾਈਟ ਵਿੰਗ ਦੀ ਪੋਲਿਟਿਕਸ ਦਾ ਉਹ ਬਦਲ ਦੇ ਤੌਰ ਤੇ ਪੇਸ਼ ਹੋ ਰਿਹਾ ਹੈ ਕਿ ਰਾਈਟ ਵਿੰਗ ਦੀ ਪੋਲਿਟਿਕਸ ਦਾ ਅੰਤ ਆ। ਇੱਕ ਜਿਵੇਂ ਮੈਂ ਪਹਿਲਾਂ ਵੀ ਕਹਿ ਕੇ ਹਟਿਆ, ਇੱਕ ਛੋਟੇ ਸ਼ਹਿਰ ਦਾ ਮੇਅਰ ਦੇਸ਼ਾਂ ਦੇ ਰਾਸ਼ਟਰਪਤੀਆਂ ਲਈ ਚੈਲੰਜ ਖੜੀ ਕਰ ਦੇਵੇ ਤੇ ਰਾਸ਼ਟਰਪਤੀ ਯਤਨ ਕਰ ਰਹੇ ਹੋਣ ਕਿ ਉਹਨੂੰ ਹਰਾਇਆ ਜਾਣਾ ਚਾਹੀਦਾ ਤੇ ਹਰਾ ਨਾ ਸਕਣ, ਇਸ ਕਰਕੇ ਵੀ ਮਮਦਾਨੀ ਦੀ ਜਿਹੜੀ ਜਿੱਤ ਹੈ ਉਹ ਵੱਡੀ ਹੁੰਦੀ ਹੈ।
ਜੀ ਬਿਲਕੁਲ।
ਪਿਛਲੇ 2 ਸਾਲਾਂ ਤੋਂ ਇਜ਼ਰਾਈਲ ਫਲਸਤੀਨ ਯੁੱਧ ਚੱਲਿਆ ਹੋਇਆ ਹੈ। ਉਸ ਯੁੱਧ ਵਿੱਚ ਨਿਰਦੋਸ਼ ਮੁਹੰਮਦੀਅਨ ਲੋਕਾਂ ਦੀ ਨਸਲ ਕੁਸ਼ੀ ਹੋ ਰਹੀ ਹੈ। ਉਸ ਨਸਲ ਕੁਸ਼ੀ ਦੇ ਵਿੱਚ ਇਸ ਨੇ ਸਦਾ ਹੀ ਹਮੇਸ਼ਾ ਹੀ ਵਧੀਆ ਤੇ ਦਰੁਸਤ ਪੈਂਤੜਾ ਲਿਆ ਹੈ। ਤੁਹਾਨੂੰ ਯਾਦ ਹੋਣਾ ਹੈ ਕਿ ਹਮਾਸ ਨੇ 7 ਅਕਤੂਬਰ ਨੂੰ, 7 ਅਕਤੂਬਰ 2023 ਨੂੰ ਇੱਕ ਹਮਲਾ ਜਿਹੜਾ ਹੈ ਉਹ ਇਜ਼ਰਾਈਲ ਦੀ ਰਾਜਧਾਨੀ ਤੇ ਕੀਤਾ ਸੀ, ਜਿਹਦੇ ਵਿੱਚ ਕਰੀਬ 1000 ਕੁ ਲੋਕ ਮਾਰੇ ਵੀ ਗਏ ਤੇ ਕੁਝ ਲੋਕ ਬੰਦੀ ਬਣਾ ਲਏ ਗਏ।
ਬੰਦੀ ਬਣਾ ਲਏ ਗਏ, ਜੀ ਬਿਲਕੁਲ।
ਉਸ ਹਮਲੇ ਦਾ ਵਿਰੋਧ ਜ਼ੋਹਰਾਨ ਮਮਦਾਨੀ ਕਰਦਾ ਹੈ, ਤਰਕ ਆਧਾਰਿਤ ਉਹਦਾ ਵਿਰੋਧ ਕਰਦਾ ਹੈ। ਫਿਰ ਉਸ ਹਮਲੇ ਤੋਂ ਬਾਅਦ ਲਗਾਤਾਰ 2 ਸਾਲ ਹੋ ਗਏ ਨੇ ਕਿ ਉਸ ਧਰਤੀ ਤੇ ਗਾਜ਼ਾ ਦੇ ਨਵ ਜੰਮੇ ਬੱਚੇ ਤੋਂ ਲੈ ਕੇ 90 ਸਾਲ ਦੇ ਬਜ਼ੁਰਗ ਤੱਕ ਨੂੰ ਜਿਸ ਤਰੀਕੇ ਨਾਲ ਮਾਰਿਆ ਗਿਆ, ਰੋਟੀ ਦੀ ਲਾਈਨ 'ਚ ਲੱਗੇ ਲੋਕਾਂ ਤੇ ਬੰਬ ਸਿੱਟੇ ਗਏ, ਹਸਪਤਾਲ ਤਬਾਹ ਕੀਤੇ ਗਏ, ਪੱਤਰਕਾਰ ਮਾਰੇ ਗਏ, ਹਰ ਮੋੜ ਤੇ ਉਹਨਾਂ ਦੇ ਚੈੱਕ ਪੋਸਟਾਂ ਨੇ ਉਹ ਅਰਬੀ ਲੋਕਾਂ ਲਈ, ਮੁਹੰਮਦੀਆ ਲੋਕਾਂ ਲਈ।
ਮਾਰਿਆ ਗਿਆ,
ਸੋ ਜਿਸ ਤਰੀਕੇ ਨਾਲ ਉਹ ਨਸਲਕੁਸ਼ੀ ਹੋ ਰਹੀ ਹੈ, ਉਸ ਨਸਲਕੁਸ਼ੀ ਨੂੰ ਉਹ ਬਹੁਤ ਬੇਬਾਕੀ ਨਾਲ ਐਡਰੈਸ ਕਰਦਾ ਰਿਹਾ ਔਰ ਉਹਦਾ ਵਿਰੋਧ ਕਰਦਾ ਰਿਹਾ। ਉਸਨੇ ਪ੍ਰਵਾਸ ਦੀ ਸਮੱਸਿਆ ਦੇ ਸੰਦਰਭ ਵਿੱਚ ਵੀ ਤੇ ਘੱਟ ਗਿਣਤੀਆਂ ਦੇ ਹਿੱਤਾਂ ਦੇ ਲਈ ਵੀ ਆਪਣੀ ਆਵਾਜ਼ ਬੁਲੰਦ ਕੀਤੀ ਹੈ।
ਬੁਲੰਦ ਕੀਤੀ ਹੈ ਜੀ।
ਉਹਨੇ ਆਪਣੇ ਬਾਪ ਦੇ ਨਕਸ਼ੇ ਕਦਮਾਂ ਤੇ ਚੱਲਦਿਆਂ ਅਮਰੀਕਾ ਦੀ 9/11 ਦੀ ਘਟਨਾ ਜਿਹੜੀ ਹੈ, ਉਹਦਾ ਵੀ ਤਰਕ ਸੰਗਤ ਅਧਿਐਨ ਕਰਕੇ ਉਹਦੇ ਤੇ ਜਿਹੜਾ ਮੁਸਲਮਾਨ ਕਮਿਊਨਿਟੀ ਨਾਲ ਜਿਹੜੀ ਡਿਸਕ੍ਰਿਮੀਨੇਸ਼ਨ ਹੋਈ ਹੈ, ਉਹਦਾ ਡਟ ਕੇ ਵਿਰੋਧ ਕੀਤਾ ਹੈ।
ਵਿਰੋਧ ਕੀਤਾ।
ਸੋ ਇਸ ਵਿਰੋਧ ਦੇ ਬਾਵਜੂਦ ਉੱਥੇ ਲੋਕਾਂ ਦੀ ਉਹ ਪਹਿਲੀ ਪਸੰਦ ਬਣਿਆ। ਹੁਣ ਜਦੋਂ ਕੋਈ ਬੰਦਾ ਇਸ ਤਰੀਕੇ ਨਾਲ ਪਹਿਲੀ ਪਸੰਦ ਬਣਦਾ ਹੈ ਤਾਂ ਦੁਨੀਆ ਭਰ ਦੇ ਲੋਕਾਂ ਦਾ ਧਿਆਨ ਉਹ ਖਿੱਚਦਾ ਹੀ ਖਿੱਚਦਾ। ਇਹ ਬਹੁਤ ਵੱਡੀ ਗੱਲ ਹੈ।
ਜੀ, ਇਸੇ ਤਰ੍ਹਾਂ ਸਰ ਆਖਦੇ ਨੇ ਕਿ ਮਮਦਾਨੀ ਨੇ ਜਿਹੜੇ ਆਪਣੇ ਭਾਰਤ ਦੇ ਜਿਹੜੇ ਨੇ ਪ੍ਰਧਾਨ ਮੰਤਰੀ ਨੇ ਨਰਿੰਦਰ ਮੋਦੀ ਜੀ, ਉਹਨਾਂ ਦੀ ਬਾਰ-ਬਾਰ ਆਲੋਚਨਾ ਕੀਤੀ ਹੈ। ਸਰ, ਇਹੋ ਜਿਹਾ ਕਿਉਂ ਕਿਹਾ ਜਾਂਦਾ ਹੈ?
ਦੇਖੋ, ਨਰਿੰਦਰ ਮੋਦੀ ਹੋਰਾਂ ਦਾ ਆਪਣਾ ਇੱਕ ਰਾਈਟ ਵਿੰਗ ਦੀ ਪੋਲਿਟਿਕਸ ਚਲਾਉਣ ਦਾ ਆਪਣਾ ਇਤਿਹਾਸ ਹੈ। ਉਹ ਭਾਰਤੀ ਮੂਲ ਦਾ ਹੈ, ਉਹ ਗੁਜਰਾਤੀ ਉਹਦੇ ਬੇਸ ਦੇ ਪੇਰੈਂਟਸ ਨੇ, ਉਹਦੇ ਬਾਪ ਗੁਜਰਾਤੀ ਮੂਲ ਦਾ ਮੁਸਲਮਾਨ ਹੈ।
ਬਿਲਕੁਲ ਬਿਲਕੁਲ
ਗੁਜਰਾਤ ਦੇ ਦੰਗਿਆਂ ਨੂੰ ਦੁਨੀਆ ਭਰ ਦੇ ਇੰਟੈਲੈਕਚੁਅਲ ਲੋਕਾਂ ਨੇ ਬੜਾ ਬਰੀਕੀ ਨਾਲ ਦੇਖਿਆ ਤੇ ਅਧਿਐਨ ਕੀਤਾ ਹੈ। ਮਮਦਾਨੀ ਵੀ ਉਹਨੂੰ ਦੇਖਦਾ ਹੈ। ਮਮਦਾਨੀ ਬੀਜੇਪੀ ਦੀ ਸਰਕਾਰ ਦੇ ਸਮੇਤ ਉਹਨਾਂ ਸਭ ਦੀ ਨਿੰਦਿਆ ਕਰਦਾ ਹੈ ਜਿਹੜੇ ਦੁਨੀਆ ਭਰ 'ਚ ਪਿਛਾਂਹ ਖਿੱਚੂ ਸਿਆਸਤ ਚਲਾਉਂਦੇ ਨੇ। ਹਿੰਦੁਸਤਾਨ 'ਚ ਉਹ ਨਰਿੰਦਰ ਮੋਦੀ ਦੀ ਗਵਰਨਮੈਂਟ ਨੂੰ ਇੱਥੇ ਰੱਖਦਾ ਹੈ। ਤੁਹਾਨੂੰ ਪਤਾ ਹੋਣਾ ਚਾਹੀਦਾ ਹੈ ਕਿ ਮਮਦਾਨੀ ਆਪਣੀ ਚੋਣ ਤੋਂ ਪਹਿਲਾਂ, ਜਿੱਤ ਤੋਂ ਪਹਿਲਾਂ ਇਹ ਐਲਾਨ ਕਰ ਚੁੱਕਾ ਹੈ ਕਿ ਮੈਂ ਜੇ ਜਿੱਤ ਗਿਆ, ਨਿਊਯਾਰਕ ਦੀ ਧਰਤੀ ਤੇ ਜੇ ਨੇਤਨਯਾਹੂ, ਜਿਹੜਾ ਇਜ਼ਰਾਈਲ ਦਾ ਰਾਸ਼ਟਰਪਤੀ ਹੈ, ਆਇਆ ਤਾਂ ਮੈਂ ਉਸ ਨੂੰ ਗ੍ਰਿਫਤਾਰ ਕਰਾਂਗਾ। ਜੇ ਨਰਿੰਦਰ ਮੋਦੀ ਨਿਊਯਾਰਕ ਆਏ ਤਾਂ ਮੈਂ ਉਸ ਨੂੰ ਗ੍ਰਿਫਤਾਰ ਹੁਣ ਸਵਾਲ ਇਹ ਪੈਦਾ ਹੁੰਦਾ ਹੈ ਕਿ ਇੱਕ ਸ਼ਹਿਰ ਦਾ ਮੇਅਰ ਜਿਹੜਾ ਆ, ਉਹ ਇਸ ਤਰ੍ਹਾਂ ਦੀ ਲੀਕ ਖਿੱਚ ਰਿਹਾ ਹੈ, ਇਹਨਾਂ ਰਾਈਟ ਵਿੰਗ ਦੇ ਲੋਕਾਂ ਤੋਂ ਇਸ ਤਰ੍ਹਾਂ ਦੀ ਲੀਕ ਖਿੱਚ ਰਿਹਾ।
ਗ੍ਰਿਫਤਾਰ ਕਰਾਂਗਾ ਜੀ।
ਸੋ ਇਸ ਕਰਕੇ ਉਹਨੇ ਮੋਦੀ ਦੀ ਸਿਆਸਤ ਦਾ ਵਿਰੋਧ ਕੀਤਾ ਹੈ, ਵਿਅਕਤੀਗਤ ਤੌਰ ਤੇ ਮੋਦੀ ਦਾ ਵਿਰੋਧ ਨਹੀਂ ਕੀਤਾ। ਇਹਦੇ ਨਾਲ ਹੀ ਜਦੋਂ ਉਹ ਜਿੱਤਦੇ ਨੇ, ਉਹਨਾਂ ਦੀ ਆਪਣੀ ਜਿੱਤ ਦੇ ਬਿਗਲ ਵੱਜਣ ਤੇ ਵੇਲੇ ਉਸ ਨੇ ਪੰਡਤ ਜਵਾਹਰ ਲਾਲ ਨਹਿਰੂ, ਜਿਹੜੇ ਭਾਰਤ ਦੇ ਪਹਿਲੇ ਪ੍ਰਧਾਨ ਮੰਤਰੀ ਆ, ਉਹਨਾਂ ਨੂੰ ਯਾਦ ਕੀਤਾ, ਉਹਨਾਂ ਦੇ ਸ਼ਬਦਾਂ ਦੇ ਵਿੱਚ ਯਾਦ ਕੀਤਾ। ਸੋ ਜਵਾਹਰ ਲਾਲ ਨਹਿਰੂ ਨੂੰ ਯਾਦ ਕਰਨਾ ਵੀ ਆਪਣੇ ਆਪ ਵਿੱਚ ਅੱਜ ਦੇ ਯੁੱਗ ਵਿੱਚ ਬਹੁਤ ਵੱਡੀ ਗੱਲ ਹੈ।
ਜੀ ਬਿਲਕੁਲ ਸਰ। ਸਰ, ਹੁਣ ਇਸੇ ਨਾਲ ਸੰਬੰਧਿਤ ਇੱਕ ਹੋਰ ਖਬਰ ਤੇ ਵੀ ਗੱਲਬਾਤ ਕਰਾਂਗੇ, ਲੇਕਿਨ ਹੁਣ ਵਕਤ ਹੈ ਇੱਕ ਬ੍ਰੇਕ ਦਾ। ਮਿਲਦੇ ਹਾਂ ਬ੍ਰੇਕ ਤੋਂ ਬਾਅਦ।